ਮਹਿੰਦਰਪਾਲ ਨੂੰ ਵੋਟਾਂ ਪਾ ਕੇ ਦਸ ਤਰੀਕ ਨੂੰ ਜਿਤਾਓ।
ਅਕਾਲੀ ਭਾਜਪਾ ਸਰਕਾਰ ਸਮੇਂ ਮੰਤਰੀ ਰਹੇ ਭਗਤ ਚੁੰਨੀ ਲਾਲ ਆਪਣੇ ਪੁੱਤਰ ਦੇ ਲਈ ਵੋਟ ਦੀ ਅਪੀਲ ਕਰਦੇ ਨਜ਼ਰ ਆਏ। ਮਹਿੰਦਰ ਭਗਤ ਜੋ ਕਿ ਸਾਲ ਪਹਿਲਾਂ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ ਤੇ ਹੁਣ ਜਲੰਧਰ ਪੱਛਮੀ ਦੀਆਂ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣਾਏ ਗਏ ਨੇ। ਅੱਜ ਉਹਨਾਂ ਦੇ ਪਿਤਾ ਸਾਬਕਾ ਮੰਤਰੀ ਭਗਤ ਚੁੰਨੀ ਲਾਲ ਨੇ ਜਲੰਧਰ ਪੱਛਮੀ ਦੇ ਲੋਕਾਂ ਨੂੰ ਵੋਟ ਦੀ ਅਪੀਲ ਕੀਤੀ। ਵੀਡੀਓ ਜਾਰੀ ਕਰਦਿਆਂ ਭਗਤ ਚੁੰਨੀ ਲਾਲ ਨੇ ਕਿਹਾ ਕਿ ਅੱਜ ਜਲੰਧਰ ਪੱਛਮੀ ਹਲਕੇ ਨੂੰ ਇਮਾਨਦਾਰ ਲੀਡਰ ਦੀ ਲੋੜ ਹੈ ਅਤੇ ਉਹਨਾਂ ਦੇ ਪੁੱਤਰ ਮਹਿੰਦਰ ਭਗਤ ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕਰਨਗੇ।
ਮੈਂ ਭਗਤ ਚੁੰਨੀ ਲਾਲ, ਜਿਹੜਾ ਕਿ ਇਸ ਹਲਕੇ ਤੋਂ ਹੀ ਤਿੰਨ ਵਾਰ ਮੈਂ ਇਲੈਕਸ਼ਨ ਜਿੱਤਿਆ ਹਾਂ, ਐਮ ਐਲ ਏ ਬਣਿਆ ਹਾਂ ਔਰ ਅੱਜ ਅੱਜ ਮੇਰੀ ਉਮਰ ਦਾ ਤਕਾਜ਼ਾ ਜੋ ਹੈ ਜ਼ਿਆਦਾ ਹੋ ਗਿਆ। ਇਸ ਕਰਕੇ ਮੈਂ ਆਪਣੇ ਬੇਟੇ ਮਹਿੰਦਰਪਾਲ ਨੂੰ ਇਸ ਹਲਕੇ ਤੋਂ ਇਲੈਕਸ਼ਨ ਲੜਨ ਵਾਸਤੇ ਕਿਹਾ ਹੈ ਔਰ ਉਹ ਇਲੈਕਸ਼ਨ ਲੜ ਰਹੇ ਹਨ, ਕਿਉਂਕਿ ਮੈਂ ਚਾਹੁੰਦਾ ਕਿ ਇਸ ਹਲਕੇ ਦਾ ਜੋ ਇਸ ਵੇਲੇ ਹਾਲਾਤ ਹਨ, ਕੋਈ ਅੱਛਾ ਇਨਸਾਨ, ਕੋਈ ਅੱਛਾ ਲੀਡਰ ਜਿਹੜਾ ਹੈ, ਜਿਹੜਾ ਇਸ ਹਲਕੇ ਦੀ ਸੇਵਾ ਕਰ ਸਕੇ, ਉਹਨੂੰ ਅੱਗੇ ਲਿਆਉਣਾ ਚਾਹੀਦਾ ਹੈ। ਅਤੇ ਇਸ ਕਰਕੇ ਮਹਿੰਦਰਪਾਲ ਨੂੰ ਵੋਟਾਂ ਪਾ ਕੇ ਦਸ ਤਰੀਕ ਨੂੰ ਜਿਤਾਓ ਤਾਂ ਕਿ ਤੁਹਾਡੀ ਸੇਵਾ ਕਰ ਸਕੇ ਔਰ ਜਿਹੜੇ ਤੁਹਾਡੇ ਇਲਾਕੇ ਦੇ ਕੰਮ ਹਨ, ਸਾਰੇ ਕੀਤੇ ਜਾ ਸਕਣ। ਤੋ ਸਾਰੇ ਲੋਕ ਜਿਹੜੇ ਨੇ ਮੇਰੇ ਮੇਰੀ ਅਪੀਲ ਨੂੰ ਮੰਨਦਿਆਂ ਹੋਇਆਂ ਮਹਿੰਦਰਪਾਲ ਜੀ ਨੂੰ ਦਸ ਤਰੀਕ ਨੂੰ ਵੋਟਾਂ ਪਾਉਣ, ਤਾਂ ਕਿ ਮਹਿੰਦਰਪਾਲ ਜੀ ਜਿਹੜੇ ਨੇ ਇਹ ਮੇਰੇ ਨਾਲੋਂ ਵੀ ਤੁਹਾਡੀ ਸੇਵਾ ਜਿਹੜੀ ਹੈ ਜ਼ਿਆਦਾ ਕਰਨਗੇ। ਉਹ ਇਹ ਮੇਰਾ ਪੂਰਾ ਵਿਸ਼ਵਾਸ ਹੈ।